ਬੋਲਦੀ ਚਿੜੀਆ ਦਾ ਪਿੰਜਰਾ। ਮੇਰੀ ਨਾਨੀ ਮੈਨੂੰ ਇਸੇ ਤਰ੍ਹਾਂ ਹੀ ਕਹਾਣੀ ਸੁਣਾਉਂਦੀ ਸੀ। ਉਹ ਕਹਿੰਦੀ ਹੁੰਦੀ ਸੀ ਕਿ ਬੋਲਦੀ ਚਿੜੀਆ ਦਾ ਪਿੰਜਰਾ, ਜਿਵੇਂ ਆਪਾਂ ਹੁਣ ਚਿੜੀ ਵੀ ਕਹਿ ਸਕਦੇ ਹਾਂ, ਪਰ ਮੇਰੀ ਨਾਨੀ ਇਸੇ ਤਰ੍ਹਾਂ ਹੀ ਕਹਾਣੀ ਸੁਣਾਉਂਦੀ ਸੀ, ਬੋਲਦੀ ਚਿੜੀਆ ਦਾ ਪਿੰਜਰਾ। ਪੁਰਾਣੇ ਸਮਿਆਂ ਦੀ ਗੱਲ ਹੈ। ਅੱਗੇ ਰਾਜੇ ਆਪਣੀ ਪਰਜਾ ਦੇ ਦੁੱਖ ਸੁੱਖ ਜਾਣਨ ਲਈ ਰਾਤ ਨੂੰ ਭੇਸ ਬਦਲ ਕੇ ਜਾਂਦੇ ਅਤੇ ਉਹਨਾਂ ਬਾਰੇ ਪਤਾ ਕਰਦੇ ਸਨ ਕਿ ਸਾਡੇ ਰਾਜ ਵਿੱਚ ਕਿਸ ਤਰ੍ਹਾਂ ਦੀ ਸਥਿਤੀ ਚੱਲ ਰਹੀ ਹੈ। ਇਸ ਤਰ੍ਹਾਂ ਉਹ ਆਪਣੀ ਪਰਜਾ ਦੇ ਦੁੱਖਾਂ ਦਾ ਨਿਵਾਰਨ ਕਰਦੇ। ਇਸ ਤਰ੍ਹਾਂ ਹੀ ਇੱਕ ਵਾਰੀ ਰਾਜਾ ਰਾਤ ਨੂੰ ਭੇਸ ਬਦਲ ਕੇ ਜਾ ਰਿਹਾ ਸੀ ਕਿ ਇੱਕ ਘਰ ਵਿੱਚ ਕੁੜੀਆਂ ਚਰਖਾ ਕੱਤ ਰਹੀਆਂ ਸੀਗੀਆਂ। ਰਾਤ ਨੂੰ ਆਪਸ ਵਿੱਚ ਗੱਲਾਂ ਕਰ ਰਹੀਆਂ ਸਨ। ਇੱਕ ਕੁੜੀ ਨੇ ਕਿਹਾ ਕਿ ਜੇਕਰ ਮੇਰਾ ਵਿਆਹ ਰਾਜੇ ਦੇ ਰਸੋਈਏ ਨਾਲ ਹੋ ਗਿਆ ਤਾਂ ਮੈਂ ਬਹੁਤ ਹੀ ਸਵਾਦਿਸ਼ਟ ਪਕਵਾਨ ਬਣਾਇਆ ਕਰੂੰਗੀ। ਤਾਂ ਦੂਜੀ ਨੇ ਕਿਹਾ ਕਿ ਮੇਰਾ ਵਿਆਹ ਜੇ ਰਾਜੇ ਦੇ ਵਜ਼ੀਰ ਨਾਲ ਹੋ ਜਾਵੇ ਤਾਂ ਮੈਂ ਸਹੀ ਨਿਆਂ ਕਰਿਆ ਕਰਾਂਗੀ, ਭਾਵ ਵਜ਼ੀਰ ਦੀ ਮਦਦ ਕਰਿਆ ਕਰਾਂਗੀ। ਜੇਕਰ ਵਜ਼ੀਰ ਕਿਸੇ ਨਿਆਂ ਬਾਰੇ ਸਹੀ ਫੈਸਲਾ ਨਾ ਕਰ ਸਕਦਾ ਹੋਵੇਗਾ ਤਾਂ ਮੈਂ ਸਹੀ ਨਿਆਂ ਦਾ ਸਹੀ ਫੈਸਲਾ ਕਰ ਸਕਦੀ ਹਾਂ, ਮੇਰੇ ਵਿੱਚ ਇੰਨੀ ਬੁੱਧੀ ਹੈ। ਤਾਂ ਤੀਜੀ ਸਹੇਲੀ ਨੇ ਕਿਹਾ ਕਿ ਅੱਛਾ, ਇਹ ਗੱਲ ਹੈ, ਤਾਂ ਮੈਂ ਵੀ ਤੁਹਾਨੂੰ ਦੱਸਦੀ ਹਾਂ ਕਿ ਜੇਕਰ ਮੇਰਾ ਵਿਆਹ ਰਾਜੇ ਨਾਲ ਹੋ ਜਾਵੇ ਤਾਂ ਮੇਰੇ ਤਿੰਨ ਬੱਚੇ ਹੋਣਗੇ। ਪਹਿਲਾਂ ਮੇਰੀ ਬੇਟੀ ਹੋਵੇਗੀ, ਉਸਦੇ ਸਾਰੇ ਵਾਲ ਸੋਨੇ ਦੇ ਹੋਣਗੇ। ਦੂਜਾ ਬੱਚਾ ਬੇਟਾ ਹੋਵੇਗਾ, ਉਸਦੇ ਵਾਲ ਅੱਧੇ ਸੋਨੇ ਦੇ, ਅੱਧੇ ਚਾਂਦੀ ਦੇ ਹੋਣਗੇ ਅਤੇ ਤੀਜਾ ਬੱਚਾ ਵੀ ਬੇਟਾ ਹੀ ਹੋਵੇਗਾ, ਲੜਕਾ ਹੀ ਹੋਵੇਗਾ, ਉਹਦੇ ਸਾਰੇ ਵਾਲ ਚਾਂਦੀ ਦੇ ਹੋਣਗੇ ਅਤੇ ਤਿੰਨੋਂ ਬੱਚੇ ਬਹੁਤ ਹੀ ਸੁੰਦਰ ਅਤੇ ਬੁੱਧੀਮਾਨ ਹੋਣਗੇ ਅਤੇ ਜੋ ਕੁੜੀ ਹੋਵੇਗੀ ਉਹ ਤਾਂ ਬਹੁਤ ਹੀ ਬੁੱਧੀਮਾਨ ਅਤੇ ਸੁੰਦਰ ਹੋਵੇਗੀ। ਇਹ ਤਿੰਨੋਂ ਸਹੇਲੀਆਂ ਗੱਲਾਂ ਕਰ ਰਹੀਆਂ ਸਨ। ਇਹ ਸਾਰੀਆਂ ਗੱਲਾਂ ਰਾਜੇ ਨੇ ਸੁਣ ਲਈਆਂ।